ਦੁਆਬੇ ਦੇ ਪ੍ਰਸਿੱਧ ਨਗਰ ਰੁੜਕਾ ਕਲਾਂ 'ਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ Sports and Culture Club Rurka Kalan ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ 39ਵੇਂ ਪੇਂਡੂ ਖੇਡ ਮੇਲਾ 6, 7 ਅਤੇ 8 ਫਰਵਰੀ ਨੂੰ ਕਰਵਾਇਆ ਜਾ ਰਿਹਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਿਵ ਕੁਮਾਰ ਤਿਵਾੜੀ ਨੇ ਦੱਸਿਆ ਕਿ ਇਹ ਪੇਂਡੂ ਖੇਡ ਮੇਲੇ ਵਿੱਚ ਫੁੱਟਬਾਲ ਅਤੇ ਕਬੱਡੀ ਦੇ ਮੁਕਾਬਲੇ ਕਰਵਾਏ ਜਾਣਗੇ, ਜਿਸ ਤੋਂ ਬਾਅਦ ਜੇਤੂ ਟੀਮਾਂ ਨੂੰ ਨਗਦ ਰਾਸ਼ੀ ਵੀ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ, ਹਰ ਸਾਲ ਇਸ ਮੇਲੇ ਨੂੰ ਪਿੰਡ ਵਾਸੀ ਅਤੇ NRI ਵੀਰਾਂ ਦਾ ਪੂਰਾ ਸਹਿਯੋਗ ਮਿਲਦਾ ਰਿਹਾ ਅਤੇ ਉਹ ਆਸ ਕਰਦੇ ਹਨ ਕਿ ਇਸ ਵਾਰ ਵੀ ਸਮੂਹ ਇਲਾਕਾ ਵਾਸੀ ਅਤੇ NRI ਵੀਰ ਉਹਨਾਂ ਨੂੰ ਸਹਿਯੋਗ ਕਰਨਗੇ ਅਤੇ ਮੇਲੇ ਵਿੱਚ ਪਹੁੰਚ ਕੇ ਉਸ ਦੀ ਰੌਣਕ ਨੂੰ ਚਾਰ ਚੰਦ ਲਾਉਣਗੇ।
ਅੱਜ ਮਿਤੀ 27 ਜਨਵਰੀ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ Sports and Culture Club Rurka Kalan the committee the meeting ਕੀਤੀ ਗਈ ਆ, ਜਿਹਦੇ ਸੰਬੰਧ 'ਚ ਪਹਿਲੀ ਮੀਟਿੰਗ 'ਚ ਅਸੀਂ ਫੈਸਲਾ ਕੀਤਾ ਸੀ ਵੀ ਇਹ ਜਿਹੜਾ ਪੇਂਡੂ ਖੇਡ ਮੇਲਾ ਆ ਰੁੜਕਾ ਕਲਾਂ ਦੇ ਵਿੱਚ, ਇਸ ਸੰਸਥਾ ਵੱਲੋਂ ਕਰਾਇਆ ਜਾਂਦਾ, ਜਿਹੜਾ 6 ਫਰਵਰੀ, 7 ਫਰਵਰੀ ਤੇ 8 ਫਰਵਰੀ ਨੂੰ ਪਿੰਡ ਰੁੜਕਾ ਕਲਾਂ, ਹਾਇਰ ਸੈਕੰਡਰੀ ਸਕੂਲ ਰੁੜਕਾ ਕਲਾਂ ਦੀ ਗਰਾਊਂਡ 'ਚ, ਜਿਹੜਾ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ 41ਵਾਂ ਇਹ ਪੇਂਡੂ ਖੇਡ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਜਿਹਦੇ ਵਿੱਚ 55 ਕਿਲੋ ਪਿੰਡ ਪੱਧਰ ਦੀਆਂ ਟੀਮਾਂ 6 ਤਰੀਕ ਨੂੰ ਟੂਰਨਾਮੈਂਟ ਖੇਲਣਗੀਆਂ। 7 ਤਰੀਕ ਨੂੰ ਪਿੰਡ ਪੱਧਰ ਓਪਨ ਦੀਆਂ ਟੀਮਾਂ ਜਿਹੜੀਆਂ ਖੇਲਣਗੀਆਂ, ਜਿਨ੍ਹਾਂ ਦੇ ਵਿੱਚ ਤਿੰਨ ਖਿਡਾਰੀ ਜਿਹੜੇ ਆ ਕੱਚੇ ਪੱਕੇ ਕੋਈ ਵੀ ਖੇਲ ਸਕਦੇ ਆ। 8 ਤਰੀਕ ਨੂੰ ਕਲੱਬਾਂ ਜਿਹੜੀਆਂ ਨਾਮਵਰ ਕਲੱਬਾਂ ਆ, ਉਹਨਾਂ ਦੇ ਜਿਹੜੇ ਮੈਚ ਆ ਉਹ ਕਰਾਏ ਜਾਣਗੇ। ਨਾਲ ਦੀ ਨਾਲ 6 ਤੇ 7 ਤੇ 8 ਤਰੀਕ ਨੂੰ ਫੁੱਟਬਾਲ ਦੇ ਜਿਹੜਾ ਲਗਾਤਾਰ ਅੱਠਾਂ ਟੀਮਾਂ ਦੇ, ਅੱਠਾਂ ਕਲੱਬਾਂ ਦੇ ਵਿਚਾਲੇ ਜਿਹੜਾ ਮੈਚ ਉਹ ਕਰਵਾਏ ਜਾਣਗੇ ਤੇ ਜਿਹਦੇ ਵਿੱਚ ਦਿਲ ਖਿੱਚਵੇਂ ਇਨਾਮ, ਚਾਹੇ ਉਹ ਫੁੱਟਬਾਲ ਦੇ ਹੋਣ, ਚਾਹੇ ਉਹ ਕਬੱਡੀ ਦੇ ਹੋਣ, ਉਹ ਖਿਡਾਰੀਆਂ ਨੂੰ ਦਿੱਤੇ ਜਾਣਗੇ, ਸਪੈਸ਼ਲ ਪ੍ਰਾਈਜ਼ ਵੀ ਦਿੱਤੇ ਜਾਣਗੇ। ਸੋ ਇਹਨਾਂ ਬੇਨਤੀਆਂ ਨਾਲ ਹੀ ਅਸੀਂ ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਪੇਂਡੂ ਖੇਡ ਮੇਲੇ ਦੀ ਰੌਣਕ ਨੂੰ ਵਧਾ ਕੇ ਆਪ ਖੇਡਾਂ ਦਾ ਆਨੰਦ ਮਾਣੋ, ਤਾਂ ਕਿ ਇਹ ਖੇਡਾਂ ਜਿਹੜੀਆਂ ਕਰਵਾਈਆਂ ਜਾਂਦੀਆਂ ਪਿੰਡਾਂ ਵਿੱਚ, ਉਹਦਾ ਮਕਸਦ ਸਾਡਾ ਇੱਕੋ ਹੀ ਆ ਬਈ ਲੋਕੀ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਰਹਿਣ, ਪਲੇਅਰ ਵੀ ਨਸ਼ਿਆਂ ਤੋਂ ਦੂਰ ਰਹਿਣ। ਸਾਡੀ ਪਲੇਅਰਾਂ ਨੂੰ ਵੀ ਬੇਨਤੀ ਆ ਵੀ ਨਸ਼ੇ ਤੋਂ ਬਿਨਾਂ ਖੇਲਣ ਦਾ ਯਤਨ ਕਰੋ, ਤਦੇ ਹੀ ਅਸੀਂ ਤੁਹਾਡੇ ਬਹੁਤੇ ਬਹੁਤੇ ਜਿਹੜੇ ਆ ਉਹ ਧੰਨਵਾਦੀ ਹੋਵਾਂਗੇ, ਤੁਹਾਡੇ ਸ਼ੁਕਰਗੁਜ਼ਾਰ ਹੋਵਾਂਗੇ। ਧੰਨਵਾਦ।
ਇਹ ਜਿਹੜਾ ਆਪਣਾ ਪੇਂਡੂ ਖੇਡ ਮੇਲਾ 6, 7 ਤੇ 8 ਫਰਵਰੀ ਨੂੰ ਹੋ ਰਿਹਾ ਹੈ ਜੀ, ਇਹਦੇ ਵਿੱਚ ਸਾਡੇ NRI ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਦੂਸਰੀ, ਇਸ ਪੇਂਡੂ ਖੇਡ ਮੇਲੇ 'ਚ ਆਪਣੇ NRI ਵੀਰ ਪਹੁੰਚ ਵੀ ਰਹੇ ਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤੇ ਜਾਊਗੇ ਵਿੱਚ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਅਸੀਂ NRI ਵੀਰਾਂ ਦਾ ਬਹੁਤ Thank you ਕਰਦੇ ਹਾਂ। ਤੇ ਲੰਗਰ ਲਗਾਤਾਰ 3 ਦਿਨ ਚੱਲੂਗਾ, 6, 7 ਤੇ 8 ਫਰਵਰੀ। ਉਸ ਲਈ ਵੀ ਅਸੀਂ ਸਾਡੇ ਉਸ ਲੰਗਰ ਲਈ ਵੀ ਸਾਡੇ NRI ਵੀਰਾਂ ਦਾ ਸਹਿਯੋਗ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ, ਇਸ ਖੇਡ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਜੀ ਤੇ ਇਸ ਦਾ ਆਨੰਦ ਮਾਣੋ ਜੀ।